ਰੋਟੀ ਪਾਣੀ, ਜੀਣਾ ਮਰਨਾ ਸਭ ਸਾਡਾ ਉਹਨਾਂ ਨਾਲ ਹੀ ਹੈ। ਮੈਂ ਤਾਂ ਕਹਿੰਦਾ ਪੰਜਾਬ ਦਾ ਨਹੀਂ, ਪੂਰੀ ਦੁਨੀਆ ਦਾ ਉਹਨਾਂ ਨਾਲ ਹੈ। ਇਹ ਅੰਦੋਲਨ ਫੇਰ ਨਹੀਂ ਛਿੜਿਆ। ਅੰਦੋਲਨ ਉਦੋਂ ਵੀ ਛਿੜਿਆ ਸੀ ਜਦੋਂ ਸਰਦਾਰ ਬਹਾਦਰ ਸਰਦਾਰ ਅਜੀਤ ਸਿੰਘ ਜੀ, ਭਗਤ ਸਿੰਘ ਦੇ ਚਾਚਾ ਜੀ, ਜਦੋਂ ਉਹਨਾਂ ਨੇ ਅੰਦੋਲਨ ਲੜਿਆ ਸੀ। ਇਹ ਅੰਦੋਲਨ ਸਾਡਾ ਉਦੋਂ ਤੋਂ ਚੱਲ ਰਿਹਾ। ਮੈਂ ਕਹਿੰਦਾ ਕਿ ਧੱਕੇਸ਼ਾਹੀ ਜਾਂ ਕਿਤੇ ਨਾ ਕਿਤੇ ਹਰਾਸਮੈਂਟ ਸਿਸਟਮ ਦੀ ਜਿਹੜੀ ਹੈ, ਉਹ ਸਾਡੇ ਕਿਸਾਨਾਂ ਨਾਲ ਹੁੰਦੀ ਹੈ। ਕਿ ਸਾਡੇ ਬਜ਼ੁਰਗ ਉੱਥੇ ਜੇ ਔਖੀ ਕੱਟ ਰਹੇ ਨੇ ਨਾ, ਤਾਂ ਇਹ ਨਾ ਸੋਚੋ ਕਿ ਉਹਨਾਂ ਨੇ ਆਪਣੀ ਆਪਣੀ ਮੱਤ ਆਪ ਰੱਖੀ ਸੀ, ਉਹ ਆਪ ਗਏ ਨੇ। ਉਹ ਸਾਡੇ ਲਈ ਗਏ ਨੇ, ਜਿੱਥੇ ਗਏ ਨੇ ਸਾਡੇ ਲਈ ਗਏ ਨੇ, ਕਿਉਂਕਿ ਉਹ ਆਪਣੀ ਜ਼ਰੂਰਤ ਤੋਂ ਜ਼ਿਆਦਾ ਨਹੀਂ ਮੰਗਦੇ, ਪਰ ਉਹ ਸਾਡੀਆਂ ਜ਼ਰੂਰਤਾਂ ਤੋਂ ਜ਼ਿਆਦਾ ਦਿੰਦੇ ਨੇ।
ਬਿਲਕੁਲ, ਲਾਭ ਬਾਈ ਸਾਡੇ ਨਾਲ ਹੈਗੇ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੁਣ ਅਸੀਂ ਕਰੀਏ, ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਜਿਹੜਾ ਫਿਰ ਤੋਂ ਛਿੜਿਆ ਤੇ ਜਿਸ ਦਾ ਇੱਕ ਵੱਡੀ ਮਿਸਾਲ, 24 ਦਿਨ ਹੋ ਚੁੱਕੇ ਨੇ, ਬਜ਼ੁਰਗ ਜਿਹੜਾ ਅਨਸ਼ਨ ਤੇ ਬੈਠੇ ਹੋਏ ਨੇ ਤਾਂ ਉਹਨਾਂ ਦੀ ਸਿਹਤ ਅੱਜ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ। ਤੁਸੀਂ ਕਿੱਦਾਂ ਦੇਖਦੇ ਹੋ ਇਸ ਕਿਸਾਨੀ ਅੰਦੋਲਨ ਨੂੰ?
ਦੇਖੋ, ਇਹ ਅੰਦੋਲਨ ਫੇਰ ਨਹੀਂ ਛਿੜਿਆ। ਅੰਦੋਲਨ ਉਦੋਂ ਵੀ ਛਿੜਿਆ ਸੀ ਜਦੋਂ ਸਰਦਾਰ ਬਹਾਦਰ ਸਰਦਾਰ ਅਜੀਤ ਸਿੰਘ ਜੀ, ਭਗਤ ਸਿੰਘ ਦੇ ਚਾਚਾ ਜੀ, ਜਦੋਂ ਉਹਨਾਂ ਨੇ ਅੰਦੋਲਨ ਲੜਿਆ ਸੀ। ਇਹ ਅੰਦੋਲਨ ਸਾਡਾ ਉਦੋਂ ਤੋਂ ਚੱਲ ਰਿਹਾ। ਹਾਲੇ ਤੱਕ ਇਹਦੀ ਸਾਨੂੰ ਪੂਰੀ ਪੈਰਵਾਈ ਨਹੀਂ ਮਿਲੀ, ਸਾਨੂੰ ਜਵਾਬ ਨਹੀਂ ਮਿਲਿਆ। ਜੋ ਸਾਨੂੰ ਚਾਹੀਦਾ, ਜੋ ਸਾਡੇ ਕਿਸਾਨਾਂ ਦਾ ਹੱਕ ਬਣਦਾ, ਜੋ ਉਹਨਾਂ ਦਾ ਜਮਾਂਦਰੂ, ਜੋ ਉਹਨਾਂ ਦਾ ਜਨਮ ਸਿੱਧ ਅਧਿਕਾਰ ਹੈ, ਕਿਉਂਕਿ ਰੋਟੀ ਪਾਣੀ, ਜੀਣਾ ਮਰਨਾ ਸਭ ਸਾਡਾ ਉਹਨਾਂ ਨਾਲ ਹੀ ਹੈ। ਮੈਂ ਤਾਂ ਕਹਿੰਦਾ ਪੰਜਾਬ ਦਾ ਨਹੀਂ, ਪੂਰੀ ਦੁਨੀਆ ਦਾ ਉਹਨਾਂ ਨਾਲ ਹੈ। ਇਕੱਲਾ ਪੰਜਾਬ 'ਚ ਕਿਸਾਨ ਨਹੀਂ ਵੱਸਦਾ, ਕਿਸਾਨ ਬਿਹਾਰ 'ਚ ਵੀ ਵੱਸਦਾ, ਕਿਸਾਨ ਕਸ਼ਮੀਰ 'ਚ ਵੀ ਹੈ, ਹਿਮਾਚਲ 'ਚ ਵੀ ਹੈ। ਪਰ ਸਭ ਤੋਂ ਜ਼ਿਆਦਾ ਮੈਂ ਕਹਿੰਦਾ ਕਿ ਧੱਕੇਸ਼ਾਹੀ ਜਾਂ ਕਿਤੇ ਨਾ ਕਿਤੇ ਹਰਾਸਮੈਂਟ ਸਿਸਟਮ ਦੀ ਜਿਹੜੀ ਹੈ, ਉਹ ਸਾਡੇ ਕਿਸਾਨਾਂ ਨਾਲ ਹੁੰਦੀ ਹੈ। ਸੋ
ਬਾਪੂ ਬਾਰੇ ਦੋ ਸ਼ਬਦ।
ਦੇਖੋ, ਮੈਂ ਸਭ ਤੋਂ ਪਹਿਲਾਂ ਇੱਕ ਗੱਲ ਜਿਹੜੀ ਮੇਨ ਸਪਸ਼ਟ ਕਰਨਾ ਚਾਹੁੰਦਾ ਕਿ ਸਾਡੇ ਬਜ਼ੁਰਗ ਉੱਥੇ ਜੇ ਔਖੀ ਕੱਟ ਰਹੇ ਨੇ ਨਾ, ਤਾਂ ਇਹ ਨਾ ਸੋਚੋ ਕਿ ਉਹਨਾਂ ਨੇ ਆਪਣੀ ਆਪਣੀ ਮੱਤ ਆਪ ਰੱਖੀ ਸੀ, ਉਹ ਆਪ ਗਏ ਨੇ। ਉਹ ਸਾਡੇ ਲਈ ਗਏ ਨੇ, ਜਿੱਥੇ ਗਏ ਨੇ ਸਾਡੇ ਲਈ ਗਏ ਨੇ। ਕਿਸੇ ਇੱਕ ਸੰਸਥਾ ਨੂੰ ਨਹੀਂ, ਕਿਸੇ ਇੱਕ ਇਦਾਰੇ ਨੂੰ ਨਹੀਂ, ਕਿਸੇ ਇੱਕ ਇਨਸਾਨ ਨੂੰ ਮੁੱਖ ਰੱਖ ਕੇ ਮੈਂ ਗੱਲ ਨਹੀਂ ਕਹਿ ਰਿਹਾ। ਪਰ ਮੈਨੂੰ ਮਾਣ ਹੈ, ਅੱਜ ਮੈਂ ਸਵੇਰੇ ਟਵੀਟ ਪੜ੍ਹਿਆ ਸਾਡੇ ਸੀਐਮ ਸਾਹਿਬ ਦਾ, ਮਾਣਯੋਗ ਭਗਵੰਤ ਮਾਨ ਸਾਹਿਬ ਦਾ। ਮੈਂ ਅੱਜ ਹੀ ਟਵੀਟ ਪੜ੍ਹਿਆ ਕਿ ਉਹਨਾਂ ਨੇ ਸਰਕਾਰ ਦੀ, ਸੈਂਟਰ ਸਰਕਾਰ ਦੀ ਇਸ ਇਗਨੋਰੈਂਸ ਨੂੰ ਉਹਨਾਂ ਨੇ ਨਿੰਦਿਆ। ਔਰ ਸਿਰਫ ਇਹੀ ਨਹੀਂ, ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਤੁਸੀਂ ਸਾਡੇ ਨੁਮਾਇੰਦੇ ਉਹ ਜਿਨ੍ਹਾਂ ਨੇ ਸਾਨੂੰ ਰੈਪਰੈਜ਼ੈਂਟ ਕਰਨਾ, ਤੁਸੀਂ ਸਾਡੇ ਉਹ ਚਿਹਰੇ ਹੋ ਜਿਨ੍ਹਾਂ ਨੇ ਸਾਡੀ ਗੱਲ ਸੈਂਟਰ ਤੱਕ ਲੈ ਕੇ ਜਾਣੀ ਹੈ। ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ, ਔਰ ਖੜੇ ਵੀ, ਖੜਨਗੇ ਵੀ। ਔਰ ਜਿੱਥੇ ਜਿੱਥੇ ਜੋ ਜੋ ਉਹਨਾਂ ਤੋਂ ਕਰ ਹੁੰਦਾ ਉਹਨਾਂ ਦੀ ਪਾਵਰ ਦੇ ਵਿੱਚ, ਪਲੱਸ ਆਊਟ ਆਫ the ਵੇ ਜਾ ਕੇ, ਮੈਂ ਬੇਨਤੀ ਕਰਦਾ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਸਾਡੀ ਪੰਜਾਬ ਸਰਕਾਰ ਹੈ, ਚਾਹੇ ਕਿਸੇ ਦੀ ਵੀ ਸਟੇਟ ਦੀ ਸਰਕਾਰ ਹੈ, ਉਹ ਜਿੱਥੇ ਜਿੱਥੇ ਕਿਸਾਨਾਂ ਨੂੰ ਜੋ ਜੋ ਚਾਹੀਦਾ ਉਹਨਾਂ ਨਾਲ ਬੈਠ ਕੇ ਗੱਲ ਕਰੋ, ਗੱਲਬਾਤ ਕਰਕੇ ਗੱਲ ਨਿਬੇੜੋ ਔਰ ਉਹਨਾਂ ਨੂੰ ਜੋ ਹੱਕ ਬਣਦੇ ਉਹ ਦਿਓ, ਕਿਉਂਕਿ ਉਹ ਆਪਣੀ ਜ਼ਰੂਰਤ ਤੋਂ ਜ਼ਿਆਦਾ ਨਹੀਂ ਮੰਗਦੇ, ਪਰ ਉਹ ਸਾਡੀਆਂ ਜ਼ਰੂਰਤਾਂ ਤੋਂ ਜ਼ਿਆਦਾ ਦਿੰਦੇ ਨੇ। ਸੋ ਕਿਸਾਨ ਏਕਤਾ ਹਮੇਸ਼ਾ ਜ਼ਿੰਦਾਬਾਦ ਸੀ, ਜ਼ਿੰਦਾਬਾਦ ਹੈ ਔਰ ਜ਼ਿੰਦਾਬਾਦ ਰਹੂਗੀ। Thank you sir, thank.